ਹਾਂਜੀ, ਸਤਿ ਸ੍ਰੀ ਅਕਾਲ ਬਾਈ ਸਾਰਿਆਂ ਨੂੰ। ਹੋਰ ਠੀਕ ਠਾਕ ਜੀ? ਆਪਣੀ ਆ ਵੱਛੀ ਸੂਈ ਹੈ ਜੀ, 6-7 ਦਿਨ ਹੋ ਗਏ। ਇਹਦੀ ਬੌਲੀ ਹੈ ਜਿਹੜੀ ਆਪਾਂ ਬੌਲੀ ਕੱਢਦੇ ਆ ਮੰਨੋ, ਤੇ ਉਹ ਫਿਰ ਆਪਾਂ ਆਪਦੇ ਛੋਟੇ ਕਾਫਾਂ ਨੂੰ, ਯਾਨੀ ਛੋਟੇ ਕਟਰੂ ਨੂੰ ਪਿਆ ਦਿੰਦੇ ਆ, ਕਿਲੋ, 2-2 ਕਿਲੋ। ਤੇ ਇਹਦੇ ਵਿੱਚ ਜਿਹੜੀ ਬੌਲੀ ਹੁੰਦੀ ਆ, ਇਹਦੇ ਵਿੱਚ ਜਾਨ ਬਹੁਤ ਆਉਂਦੀ ਹੈ ਜੀ, ਬਹੁਤ ਜ਼ਿਆਦਾ ਤਾਕਤ ਹੈ ਇਹਦੇ ਵਿੱਚ। ਤੇ ਇਹਨੂੰ ਫਿਰ ਆਪਾਂ ਸਾਰੇ ਕਾਫਾਂ ਨੂੰ ਕਿਲੋ, 1.5-1.5 ਕਿਲੋ ਪਿਆ ਦੇਣਾ। ਇਹ ਵੀ ਬਹੁਤ ਖੁਸ਼ ਹੋ ਕੇ ਪੀਂਦੇ ਨੇ ਜੀ। ਤੁਹਾਨੂੰ ਦਿਖਾਉਣੇ ਆ ਹੁਣ। ਆਪਾਂ ਨੂੰ ਕਈ ਸਾਲ ਹੋ ਗਏ ਲਗਾਤਾਰ ਜੀ, ਜੋ ਦੁੱਧ ਕੱਢਦੇ ਆ ਆਪਣੇ ਲਵੇ ਮਹੀਨੇ ਦੇ ਬਾਹਲਾ ਨਾ ਦੋ ਪਸ਼ੂ ਵਾਂਗੂ ਸੂੰਦੇ ਰਹਿੰਦੇ ਆ। ਤੇ ਜਿੰਨੀ ਵੀ ਬੌਲੀ ਹੁੰਦੀ ਆ 10 ਤੋਂ 12 ਦਿਨ, ਉਹ ਆਪਾਂ ਕਾਫਾਂ ਨੂੰ ਪਿਆਉਣਾ ਸਾਰੀ ਜੀ। ਇਸ ਤਰ੍ਹਾਂ ਗਿੱਝੇ ਹੋਏ ਨੇ ਸਾਰੇ ਜੀ। ਮੰਨ ਜਿੰਨੀ ਬੌਲੀ ਹੁੰਦੀ ਆ ਸਾਰੀ ਸੁਬਾਹ ਸ਼ਾਮ ਇਹੀ ਪੀਂਦੇ ਨੇ ਜੀ। ਤੇ ਕਿਲੋ, 2-2 ਕਿਲੋ ਮੰਨੋ ਪਿਆ ਦੇਣੇ ਸਾਰਿਆਂ ਨੂੰ। ਤਾਂ ਇਹਨਾਂ 'ਚ ਗਰੋਥਾਂ ਬਹੁਤ ਵਧੀਆ ਬਣਦੀਆਂ ਨੇ ਜੀ। ਤੇ ਇਹ ਕਈ ਸਾਲ ਤੋਂ ਆਪਾਂ ਲਗਾਤਾਰ ਕੰਮ ਕਰਦੇ ਹਾਂ ਜੀ ਇਹਤੇ। ਤੇ ਆਪਾਂ ਕਿਤੇ ਦਾ ਖਰਾਬ ਨਹੀਂ ਕਰਿਆ ਬੌਲੀਆਂ। ਬੌਲੀ 'ਚ ਕਹਿੰਦੇ ਜਾਨ ਬਹੁਤ ਹੁੰਦੀ ਆ, ਬੱਚੇ ਗਰੋਥ ਬਹੁਤ ਚੰਗੀ ਕਰਦੇ ਆ ਜੀ। ਚੱਲ ਪੁੱਤ। ਕੱਲੀ ਕੱਲੀ ਆਓ, ਇੱਧਰ ਆਓ ਪੁੱਤ, ਉਰੇ ਆ ਜਾ। ਤੈਨੂੰ ਫੇਰ ਪਾਉਣੇ ਆ। ਚੱਲ। ਐਂ ਪਲਦੇ ਨੇ ਬੱਚੇ ਜੀ, ਹਾਲਾ ਕਹਿੰਦਾ ਬੱਚੇ ਕਿਵੇਂ ਪਲਦੇ ਆ। ਆਹ ਬੌਲੀਆਂ ਨਾਲ ਪਲਦੇ ਨੇ ਆਪਣੇ, ਮਹੀਨੇ 'ਚ ਦੋ ਪਸ਼ੂ ਸੂੰਦੇ ਰਹਿੰਦੇ ਆ ਜੀ। ਮਾੜੇ ਦੂਰੋਂ ਬਣਾ ਲਾ। ਦੋ ਪਸ਼ੂ ਆਪਣੇ ਸੂੰਦੇ ਰਹਿੰਦੇ ਜੀ। ਜਿੰਨੀ ਵੀ ਉਹਨਾਂ ਦੀ ਬੌਲੀ ਹੁੰਦੀ ਆ 10 ਤੋਂ 12 ਦਿਨ, 15 ਦਿਨਾਂ ਤੱਕ ਵੀ ਆਪਾਂ ਇਹਨਾਂ ਨੂੰ ਬੱਚਿਆਂ ਨੂੰ ਪਿਆਉਣਾ ਜੀ। ਮੰਨੋ ਸਾਰੇ ਬੱਚੇ ਆਪਣੇ ਛੋਟੇ ਲੱਗੇ ਹੋਏ ਆ ਜੀ, ਸੁਬਾਹ ਸ਼ਾਮ ਇਹਨਾਂ ਨੂੰ ਪਿਆਉਣੇ ਆ। ਬਹੁਤ ਚੰਗੀ ਗਰੋਥ ਕਰਦੇ ਆ ਜੀ ਇਹ। ਤਾਂ ਸਾਰੇ ਭਰਾਵਾਂ ਨੂੰ ਬੇਨਤੀ ਆ ਕਿ ਆਪਣੇ ਬਜ਼ੁਰਗ ਕਹਿੰਦੇ ਹੁੰਦੇ ਵੀ ਜਿਹੜੀ ਬੌਲੀ ਆ, ਇਹਦੇ ਵਿੱਚ ਬਹੁਤ ਜਾਨ ਹੁੰਦੀ ਆ ਜ਼ਿਆਦਾ ਜੀ। ਚੱਲ ਬਸ ਛੱਡ ਪੁੱਤ, ਆ ਉੱਧਰ ਲੈ।
ਤਕਰੀਬਨ ਆਪਣੇ ਜਿੰਨੇ ਵੀ ਬੱਚੇ ਨੇ, ਸਾਰੇ ਬੱਚੇ ਹੀ ਲੱਗੇ ਹੋਏ ਦੁੱਧ ਤੇ, ਕਿਉਂਕਿ ਇਹਨਾਂ ਨੂੰ ਆਪਾਂ ਪਾਉਂਦੇ ਰਹਿੰਦੇ ਆ। ਕਿਲੋ, 1.5-1.5 ਕਿਲੋ ਮੰਨ ਸੁਬਾਹ ਸ਼ਾਮ ਪੀਂਦੇ ਆ ਇਹ। ਤੇ ਵਾਢਿਓ ਲਾ ਭਰਾ, ਮਿਹਨਤ ਕਰਿਆ ਕਰੋ। ਇਸ ਲੋਟ ਪੀਂਦੇ ਨੇ ਇਹ ਸਾਰੇ ਬੱਚੇ। ਊਂ ਤਾਂ ਮਾਂ ਦਾ ਦੁੱਧ ਤਾਂ ਆਪਾਂ 2 ਕਿਲੋ ਸੁਬਾਹ, 2 ਕਿਲੋ ਸ਼ਾਮੀਂ ਪਿਆਉਂਦੇ ਆ, ਪਰ ਜਿੰਨੀ ਬੌਹਲੀ ਹੁੰਦੀ ਆ ਕੱਢੀ ਹੋਈ 10 ਤੋਂ 12 ਦਿਨ, ਇਹ ਆਪਾਂ ਜ਼ਰੂਰ ਇਹਨਾਂ ਨੂੰ ਪਿਆਉਣੇ ਜੀ। ਬੱਚੇ ਕਿਉਂ ਨਹੀਂ ਪਲਣਗੇ ਜੀ? ਐਂ ਪਲਦੇ ਆ ਬੱਚੇ। ਲੈ ਉਹ ਤਾਂ ਤੂੰ ਘੱਟ ਪੀਤਾ ਪਹਿਲਾਂ। ਇਹ ਲੈ, ਘੱਟ ਦੇ। ਤਾਂ ਸਾਰੇ ਭਰਾਵਾਂ ਨੂੰ ਬੇਨਤੀ ਹੈ ਜੀ ਵੀ ਬੌਹਲੀ ਆਪਾਂ ਦੇਖੋ ਹਫ਼ਤਾ 10 ਦਿਨ ਤਾਂ ਆਪਾਂ ਇਹਨੂੰ ਘਰੇ ਵੀ ਨਹੀਂ ਵਰਤਦੇ ਤੇ ਜ਼ਿਆਦਾਤਰ, ਕਿਉਂਕਿ ਗੁਰੂ ਘਰ ਦੇ ਕੇ ਉਸ ਤੋਂ ਬਾਅਦ ਰੱਬ ਦੀ ਕਿਰਪਾ ਨਾਲ ਖੀਰ ਖੂਰ ਬਣਾ ਕੇ 10-12 ਦਿਨਾਂ ਬਾਅਦ ਫੇਰ ਆਪਾਂ ਇਹਨੂੰ ਦੁੱਧ ਨੂੰ ਵਰਤਣ ਲੱਗਦੇ ਹਾਂ ਜੀ। ਚਲੋ ਵਧੀਆ ਹੋ ਜਾਂਦਾ। ਜਿੰਨਾ ਚਿਰ ਬੌਹਲੀ ਆ, ਓਨਾ ਚਿਰ ਇਹ ਆਪਣੇ Calf ਨੇ ਜੋ ਬੱਚੇ ਨੇ ਸਾਰੇ, ਇਹਨਾਂ ਨੂੰ ਸੁਬਾਹ ਸ਼ਾਮ ਇਹਨਾਂ ਨੂੰ ਪਿਆ ਦੇਣਾ ਜੀ। ਤਾਂ ਇਹਨਾਂ ਦੀ ਗਰੋਥਾਂ ਵੀ ਬਹੁਤ ਵਧੀਆ ਹੁੰਦੀਆਂ ਨੇਗੀਆਂ ਤੇ ਬੌਹਲੀ 'ਚ ਜਾਨ ਵੀ ਬਹੁਤ ਹੁੰਦੀ ਆ। ਸਾਰੇ ਭਰਾ ਇਹ ਗੱਲ ਜ਼ਰੂਰ ਧਿਆਨ 'ਚ ਰੱਖਿਓ, ਡੋਲਣ ਨਾ ਆਵੇ ਬੱਚਿਆਂ ਨੂੰ ਬੌਹਲੀ ਪਿਆਇਆ ਕਰੋ। ਬੱਚਾ ਧੁਰ ਥਾਈਂ ਨਹੀਂ ਡੋਲਦਾ ਹੈਗਾ, ਬਿਮਾਰੀਆਂ ਨਾਲ ਲੜਨ ਦੀ ਵੀ ਤਾਕਤ ਬਣਦੀ ਹੈ ਇਹਦੇ ਵਿੱਚ, ਕਿਉਂਕਿ ਬੌਹਲੀ ਦੇ ਵਿੱਚ ਬਹੁਤ ਜਾਨ ਹੁੰਦੀ ਹੈ ਜੀ। ਲੈ ਪੁੱਤ ਪੀ ਲੈ। ਤਾਂ ਇਹੀ ਆ ਸਾਰਿਆਂ ਨੂੰ ਭਰਾ, Sarpanch dairy farm 735 ਨਾਲ ਜ਼ਰੂਰ ਜੁੜੋ ਤੇ ਫੋਲੋ, ਲਾਈਕ, ਸ਼ੇਅਰ ਜ਼ਰੂਰ ਕਰਿਆ ਕਰੋ, ਤਾਂ ਕਿ ਆਪਾਂ ਨਵੀਆਂ ਜਾਣਕਾਰੀਆਂ ਤੁਹਾਨੂੰ ਦਿੰਦੇ ਰਹੀਏ, ਕਿਉਂਕਿ ਆਪਣੇ ਲਵੇ 60-70 ਪਸ਼ੂ ਆ ਜੋ ਪਾਲਦੇ ਆ, ਛੋਟਿਆਂ ਤੋਂ ਲਾ ਕੇ ਵੱਡਿਆਂ ਤੱਕ ਬਹੁਤ ਘੱਟ ਖਰਚੇ ਤੇ ਪਾਲਦੇ ਆ ਜੀ। ਆਪਾਂ ਇਹ ਨਹੀਂ ਹੈਗਾ ਵੀ ਆਪਾਂ ਇਹਨਾਂ ਨੂੰ ਕੋਈ ਐਕਸਟਰਾ ਬਾਹਲੀ ਫੈਟ ਜਾਂ ਵੱਧ ਜ਼ਿਆਦਾ ਫੀਡ ਆਪਾਂ ਪਾ ਕੇ ਪਾਲਦੇ ਆ। ਬਹੁਤ ਘੱਟ ਖਰਚੇ ਦੇ ਪਸ਼ੂ ਪਾਲਦੇ ਆ ਜੀ, ਪਰ ਰੱਬ ਦੀ ਕਿਰਪਾ ਨਾਲ ਆਪਣੇ ਪਸ਼ੂ ਦੀਆਂ ਗਰੋਥਾਂ ਇੰਨੀਆਂ ਤਕੜੀਆਂ ਨੇਗੀਆਂ, ਮਜ਼ਬੂਤ ਇੰਨੀਆਂ ਨੇਗੀਆਂ, ਆਹ ਨੀਂਹ ਤੋਂ ਨੀਂਹ ਧਰਦੇ ਆ ਜੀ। ਘੱਟੋ ਘੱਟ ਮੈਨੂੰ 10 ਸਾਲ ਹੋ ਗਏ ਹੋਣਗੇ, 8 ਸਾਲ ਜਿੰਨੀ ਵੀ ਬੌਹਲੀਆਂ ਨੇ ਹੁਣ ਆਪਣੇ ਪਸ਼ੂ ਦੋ ਤਿੰਨ ਸੂੰਦੇ ਨੇ ਮਹੀਨੇ ਦੇ, ਸਾਰੇ ਇਹਨਾਂ ਨੂੰ ਪਿਆਉਣੇ ਜੀ ਪਹਿਲਾਂ। ਇਹਨੇ ਰੱਬ ਦੀ ਕਿਰਪਾ ਦੇ ਨਾਲ ਆਪਾਂ ਨੂੰ ਬਹੁਤ ਇਹਦੇ ਫਾਇਦਾ ਮਿਲਿਆ, ਇਹਦੇ ਨਾਲ ਆਪਣੇ ਬੱਚੇ ਗਰੋਥ ਬਹੁਤ ਕਰਦੇ ਆ ਜੀ। ਤਾਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਧੰਨਵਾਦ ਜੀ।